ਦੀ ਮੋਟਿਵ ਕੀ ਹੈ ਕਿਉਂ ਇਹਦੀ ਜਰੂਰਤ ਪੈ ਗਈ ਉਹ ਕੀ ਇਹਦਾ ਮਸਲਾ ਤੇ ਬਿਲਕੁਲ ਆ ਪਿਛਲੇ ਕੁਝ ਸਮੇਂ ਤੋਂ ਸਾਨੂੰ ਕਾਫੀ ਜਿਹੜੀ ਆ ਟ੍ਰੈਫਿਕ ਦੀ ਸਮੱਸਿਆਵਾਂ ਦੀ ਕਾਫੀ ਇਨਫੋਰਮੇਸ਼ਨ ਆ ਰਹੀ ਸੀ ਕਿ ਸ਼ਹਿਰ ਦੇ ਵਿੱਚ ਕੁਝ ਸਪਾਟਸ ਹੈਗੇ ਜਿੱਥੇ ਲੋਕਾਂ ਨੂੰ ਟ੍ਰੈਫਿਕ ਦਾ ਕਾਫੀ ਸਾਹਮਣਾ ਕਰਨਾ ਪੈ ਸਕਦਾ ਪੈਂਦਾ ਹੈ ਤੇ ਉਹਨਾਂ ਦੀ ਇਹੀ ਫਰਿਆਦ ਸੀ ਕਿ ਉੱਥੇ ਜਾ ਕੇ ਮਸਲੇ ਦਾ ਹੱਲ ਕੀਤਾ ਜਾਵੇ ਤੇ ਅੱਜ ਮੈਂ ਤੇ ਮੇਰੀ ਪੂਰੀ ਟੀਮ ਨੇ ਅੱਜ ਸੋਚਿਆ ਕਿ ਅਸੀਂ ਉੱਥੇ ਮੌਕੇ ਤੇ ਜਾ ਕੇ ਜੋ ਵੀ ਟ੍ਰੈਫਿਕ ਦੀ ਮੁਸ਼ਕਲਾ ਹੈਗੀ ਆ ਉਹਨੂੰ ਆਪਾਂ ਆਪਣੀ ਅੱਖੀਂ ਦੇਖ ਕੇ ਉਹਦਾ ਕੋਈ ਚੰਗਾ ਜਿਹੜਾ ਹੱਲ ਸੁਚਾਰੂ ਹੱਲ ਕੱਢਣ ਦੀ ਕੋਸ਼ਿਸ਼ ਕਰਾਂਗੇ ਤਾਂ ਜੋ ਟ੍ਰੈਫਿਕ ਸੁਚਾਰੂ ਰੂਪ ਨਾਲ ਚੱਲ ਸਕੇ ਦੂਜਾ ਅਸੀਂ ਬਾਜ਼ਾਰ ਦੇ ਵਿੱਚ ਆ ਕੇ ਲੋਕਾਂ 'ਚ ਜਾਗਰੂਕਤਾ ਵੀ ਫੈਲਾਣਾ ਚਾਹੁੰਦੇ ਆ ਕਿ ਜਿਹੜੀ ਦੁਕਾਨਾਂ ਦੀ ਜਿਹੜੀ ਇਨਕ੍ਰੋਚਮੈਂਟ ਹੈ ਉਹ ਠਾਈ ਜਾਵੇ ਤੇ ਦੂਜਾ ਲੋਕਾਂ 'ਚ ਇਹ ਵੀ ਜਾਗਰੂਕਤਾ ਆਵੇ ਕਿ ਜੇ ਆਪਣੀ ਗੱਡੀਆਂ ਜਾਂ ਟੂ-ਵੀਲਰ ਜਿਹੜੇ ਖੜੇ ਕਰਨੇ ਆ ਤੇ ਉਹ ਤਰਤੀਬ ਸਰ ਖੜੇ ਕਰਨ ਤਾਂ ਜੋ ਬਾਕੀ ਜਿਹੜੇ ਰਾਗੀਰ ਹੈਗੇ ਆ ਜੋ ਸੜਕ ਦੀ ਵਰਤੋਂ ਕਰ ਰਹੇ ਆ ਉਹਨਾਂ ਨੂੰ ਆਵਾਜਾਈ ਵਿੱਚ ਕੋਈ ਮੁਸ਼ਕਿਲ ਨਾ ਆਵੇ ਸਰ ਜਿਹੜੇ ਨਾਲ ਜਿਹੜੀ ਲੋਨਾਈ ਦੀ ਗੱਲ ਕਰੀ ਤਾਂ ਪੂਰੇ ਸੂਬੇ ਦੇ ਵਿੱਚ ਇੱਕ ਜਿਹੜੀ ਵੇਵ ਹੈ ਪ੍ਰਵਾਸੀਆਂ ਨੂੰ ਲੈ ਕੇ ਚੱਲੀ ਹੋਈ ਹੈ ਸੁਲਤਾਨਪੁਰ ਵੀ ਥੋੜੀ ਜਿਹੀ ਜਿਹੜੀ ਹਲਚਲ ਇਸ ਲੈ ਕੇ ਕੁ ਪ੍ਰੀਵੈਂਟਲ ਕਦਮ ਇਸ ਲਈ ਚੱਕ ਰਹੇ ਨੇ ਬਿਲਕੁਲ ਜਿਹੜਾ ਪੰਜਾਬੀ ਹੈ ਸਭ ਤੋਂ ਵੈਲਕਮਿੰਗ ਕਲਚਰ ਹੈਗਾ ਸਾਡਾ ਤੇ ਇਹ ਕੁਝ ਜਿਹੜੇ ਸ਼ਰਾਰਤੀ ਅੰਸਰ ਹੈ ਉਹ ਇਸ ਗੱਲ ਨੂੰ ਜਿਹੜਾ ਪੜਕਾਉਣ ਦੀ ਕੋਸ਼ਿਸ਼ ਕਰਦੇ ਆ ਮੈਂ ਇਹੀ ਬੇਨਤੀ ਕਰਦਾ ਹਰ ਕੇਸ ਨੂੰ ਅਸੀਂ ਕੇਸ ਟੂ ਕੇਸ ਡੀਲ ਕਰਾਂਗੇ ਤਾਂ ਜਿਹਦੀ ਵੀ ਗਲਤੀ ਹੋਈਗੀ ਉਹਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ ਜਿਹਦਾ ਕਈ ਜਗ੍ਹਾ ਤੇ ਆ ਰਿਹਾ ਹੈ ਕਿ ਜ਼ਬਰਦਸਤੀ ਰੁਕਿਆ ਜਾ ਰਿਹਾ ਹੈ ਕੁਰੇਲੀ ਉਹਨਾਂ ਨੂੰ ਵੀ ਕਹਿਣਾ ਚਾਹੁੰਦੇ ਜਿਹੜੇ ਜ਼ਬਰਦਸਤੀ ਕਰ ਰਹੇ ਨਹੀਂ ਬਿਲਕੁਲ ਇਹਦੇ ਵਿੱਚ ਤੁਸੀਂ ਜਿਹੜਾ ਪ੍ਰਸ਼ਾਸਨ ਨੂੰ ਤੁਸੀਂ ਅਪਰੋਚ ਕਰ ਸਕਦੇ ਹੋ ਤਾਂ ਕਾਨੂੰਨ ਅਨੁਸਾਰ ਜੋ ਬਣਦਾ ਹੋਏਗਾ ਅਸੀਂ ਉਹਨਾਂ ਦੀ ਮਦਦ ਵੀ ਕਰਾਂਗੇ ਦੇਖਿਆ ਜਾਉਗਾ ਟ੍ਰੈਫਿਕ ਦੀ ਜੀ ਸਮੱਸਿਆ ਵਿੱਚ ਜਿਹੜੀ ਆ ਆ ਰਹੀ ਹੈ ਦੇ ਪਰਵਾਸੀ ਆ ਦੀਆਂ ਰੇਡੀਆਂ ਲੈ ਕੇ ਤੁਰੇ ਫਿਰਦੇ ਆ ਜਿਆਦੇ ਬਿਜ਼ਨਸ ਬੰਦੇ ਆ ਜੇ ਇਹਨਾਂ ਨੂੰ ਫਲਾਉਟ ਤੇ ਦਬਾਰਾ ਜਿਵੇਂ ਕਿ ਮੈਂ ਪਹਿਲਾਂ ਹੀ ਕਿਹਾ ਸਾਰੀ ਜਿਹੜੀ ਐਸੋਸੀਏਸ਼ਨਸ ਹੈ ਉਹਨਾਂ ਨਾਲ ਮੀਟਿੰਗ ਕਰਕੇ ਇੱਕ ਵਧੀਆ ਆਪਾਂ ਸਿਸਟਮ ਡਿਵਾਈਸ ਕਰਾਂਗੇ ਜਿਹਦੇ ਨਾਲ ਸ਼ਹਿਰ ਦੇ ਟ੍ਰੈਫਿਕ 'ਚ ਸੁਧਾਰ ਆਵੇਗਾ ਸਰ ਇੱਕ ਜਿਹੜੀ ਰਾਤ ਇਵਿਡੈਂਟ ਹੋਇਆ ਤੁਸੀਂ ਸੋਚਿਓ ਕਿ ਇਹ ਰਾਤ ਦੇ ਬਸ ਕਿੰਨੇ ਨਫਰੀ ਦੀ ਜਾਨ ਲੋੜੇ ਲਾ ਲਿਖਾ ਜੀ ਰੋਡ ਰੀਚਤਾ ਹੈਗਾ ਉਹ ਇਨਸੀਡੈਂਟ ਜੇ ਮੈਟਰ ਆਫ ਰੋਡ ਰੀਚ ਤੇ ਵਨ ਆਫ ਇਨਸੀਡੈਂਟ ਹੈਗਾ ਤੇ ਉਹਦੇ ਤੇ ਜਿੱਦਾਂ ਦੀ ਸਟੇਟ ਪਤਾ ਹੋਏ ਉਹਦੇ ਮੁਤਾਬਿਕ ਜਿਹੜੀ ਸਖਤ ਤੋਂ ਸਖਤ ਕਾਰਵਾਈ ਅਸੀਂ ਕਰਾਂਗੇ ਤੇ ਜਿੱਦਾਂ ਪੀਸੀਆਰ ਦੀ ਸਮੱਸਿਆ ਚਾਰ ਹਫ਼ਤੇ ਸਿੱਕਿਨ ਦੀ ਡਿਮਾਂਡ ਕਰ ਰਹੇ ਹਾਂ ਉਹ ਰੋਡ ਰੀਚ ਨਹੀਂ ਬਿਲਕੁਲ ਅਸੀਂ ਮੈਨਪਾਵਰ ਆਡਿਟ ਸਾਡਾ ਜਿਹੜਾ ਕੰਟੀਨਿਊਸਲੀ ਚੱਲ ਰਿਹਾ ਹੈਗਾ ਤੇ ਜਿੰਨੇ ਵੀ ਆਪਣੇ ਮੁਲਾਜ਼ਮ ਸਾਡੇ ਕਾਫੀ ਮੁਲਾਜ਼ਮ ਪ੍ਰੋਮੋਸ਼ਨਲ ਕੋਰਸਸੇ ਵੀ ਹੈਗੇ ਟ੍ਰੇਨਿੰਗ ਤੇ ਵੀ ਗਏ ਹੋਏ ਜਿੱਦਾਂ ਆਂਦੇ ਅਸੀਂ ਉਹਨਾਂ ਨੂੰ ਬਤਾਵਾਂਗੇ ਥੈਂਕ ਯੂ ਥੈਂਕ ਯੂ ਸਰ